ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਇੱਕ ਭੇਖੀ ਦੀ ਵੀਡੀਓ ਦੇਖੀ, ਜਿਸ ਦਾ ਨਾਮ ਤੁਸੀਂ ਸਾਰੇ ਜਾਣਦੇ ਹੀ ਹੋ, ਉਹਦਾ ਨਾਮ ਹੈ ਹਰਜੀਤ। ਮੈਂ ਉਹਨੂੰ ਸਿੰਘ ਵੀ ਨਹੀਂ ਕਹੂੰਗਾ, ਕਿਉਂਕਿ ਉਹਦੀ ਔਕਾਤ ਹੀ ਨਹੀਂ ਹੈਗੀ ਵੀ ਉਹ ਆਪਣੇ ਨਾਮ ਨਾਲ ਸਿੰਘ ਜਾਂ ਖਾਲਸਾ ਲਾ ਸਕੇ। ਬਾਣਾ ਪਤਾ ਨਹੀਂ ਕਿੱਥੋਂ ਚੋਰੀ ਕਰਕੇ ਇਸ ਮਸੰਦ ਨੇ ਪਾ ਲਿਆ। ਗੁਰੂ ਪਿਆਰਿਓ, ਸਭ ਤੋਂ ਪਹਿਲੇ ਤੁਸੀਂ ਵੀਡੀਓ ਦੇਖ ਲਓ, ਫਿਰ ਆਪਾਂ ਕੁਝ ਬਚਨ ਸਾਂਝੇ ਜ਼ਰੂਰ ਕਰਾਂਗੇ ਸੰਗਤ ਨਾਲ।
ਜੋ ਹੈ, ਇੱਥੇ ਤੱਕ ਇਹ ਹੈਗਾ ਕਿ 9 ਦਿਨ ਆਪਾਂ ਉਹ ਛਕਾਂਗੇ।
ਜੇ ਫਿਰ ਪੰਜਾਬੀ 'ਚ ਸਮਝਾ ਦਈਏ ਤਾਂ ਵਰਤ ਰੱਖੋਗੇ। ਅੱਛਾ, ਹੁਣ ਗੁਰੂ ਦਾ ਸਿੱਖ ਬਾਣੇ ਦੇ ਵਿੱਚ ਵਰਤ ਵੀ ਰੱਖੂਗਾ?
ਅੱਛਾ, ਤੁਹਾਨੂੰ ਕਿਆ ਲੱਗਦਾ ਕਿ ਜੇ ਕੋਈ ਚੰਗਾ ਕੰਮ ਕਰਨ ਵਾਸਤੇ ਬੰਦੇ ਨੂੰ ਬਾਣਾ ਲਾਹ ਦੇਣਾ ਚਾਹੀਦਾ? ਉਹ ਜਦੋਂ ਸਾਡੇ
ਮਰਿਆਦਾ ਦੀ ਗੱਲ ਕਰਦਾ ਮੈਂ, ਪੰਜਾਬ ਦਾ ਰਹਿਣ ਵਾਲਾ ਹਾਂ ਮੈਂ।
ਤੁਸੀਂ ਇਹ ਦੱਸੋ, ਉਹ ਗੁਰਦੁਆਰਾ ਸਾਹਿਬ ਨਹੀਂ ਆਉਂਦੇ?
ਕਿਉਂਕਿ ਮਰਿਆਦਾ ਬੜੀ ਹੈ ਨਾ ਬਾਬਾ ਜੀ, ਸਭ ਤੋਂ ਬੜੀ ਗੱਲ ਤਾਂ ਮਰਿਆਦਾ ਦੀ ਹੋ ਜਾਂਦੀ ਹੈ।
ਗੁਰੂ ਪਿਆਰਿਓ, ਇਹ ਬੰਦਾ ਆਖ ਰਿਹਾ ਆ, ਇਹ ਬੰਦਾ ਸਭ ਤੋਂ ਪਹਿਲਾਂ ਤਾਂ ਲੱਖ ਲੱਖ ਦੀ ਲਾਹਨਤ ਵੀ ਮੈਂ ਕਹਿੰਦਾ ਇਸ ਬੰਦੇ ਤੇ ਘੱਟ ਆ। ਕਿਉਂ? ਕਿਉਂਕਿ ਤੂੰ ਭਾਈ ਵਰਤ ਰੱਖਣੇ ਆ, ਤੂੰ ਸ਼ਰਾਧ ਕਰਾਉਣੇ ਆ, ਤੂੰ ਕੁਛ ਵੀ ਕਰਾਉਣਾ ਆ, ਤੇ ਬਾਣਾ ਲਾਹ ਕੇ ਸਾਡੇ ਵੱਲੋਂ ਭਾਈ ਭਾਵੇਂ ਸੁੰਨਤ ਕਰਵਾ ਲਾ ਆਪਣੀ, ਪਰ ਬਾਣਾ ਧਾਰ ਕੇ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਕ ਪਵਿੱਤਰ ਸੁੰਦਰ ਗੁਰਬਾਣੀ ਨੂੰ ਤੂੰ ਦਾਗ ਲਾ ਰਿਹਾ ਆ, ਤੇ ਲੱਖ ਦੀ ਲਾਹਨਤ ਆ ਮੈਂ ਕਹਿੰਦਾ ਐਸੇ ਗੰਦੀ ਨਸਲ ਤੇ। ਭਾਈ ਵਰਤ ਰੱਖਣੇ ਹਿੰਦੂਆਂ ਨੂੰ, ਬਾਹਮਣਾਂ ਨੂੰ ਮੁਬਾਰਕ ਆ, ਕਿਉਂਕਿ ਉਹਨਾਂ ਦੇ ਧਾਰਮਿਕ ਗ੍ਰੰਥਾਂ 'ਚ ਇਹ ਕਰਮਕਾਂਡ ਲਿਖੇ ਆ ਤੇ ਉਹ ਕਰਦੇ ਆ, ਤੇ ਬੜੀ ਵਧੀਆ ਗੱਲ ਆ ਉਹਨਾਂ ਵਾਸਤੇ, ਕਿਉਂਕਿ ਉਹ ਆਪਣੇ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਕੰਮ ਕਰ ਰਹੇ ਆ। ਤੇ ਉਹ ਇੱਕ ਸੱਚੇ ਬਾਹਮਣ ਹੋਣ ਦਾ, ਸੱਚੇ ਹਿੰਦੂ ਹੋਣ ਦਾ ਫਰਜ਼ ਨਿਭਾ ਰਹੇ ਆ। ਪਰ ਇਹ ਗੰਦੀ ਨਸਲ ਦਾ ਕੀੜਾ, ਇਹ ਅਸਲ 'ਚ ਗੁਰੂ ਪਿਆਰੋ ਅੱਜ ਆਰਐਸਐਸ ਕੋਲੋਂ ਪੈਸੇ ਲੈ ਕੇ ਤੇ ਇਹ ਬੰਦਾ ਵਰਤ ਰੱਖਣ ਦੀਆਂ ਗੱਲਾਂ ਕਰ ਰਿਹਾ। ਕੱਲ੍ਹ ਨੂੰ ਕੀ ਪਤਾ ਇਹਨੂੰ ਜ਼ਿਆਦਾ ਪੈਸੇ ਮਿਲ ਜਾਣ ਤੇ ਇਹ ਕਹਵੇ ਕਿ ਮੈਂ ਸੁੰਨਤ ਕਰਾਉਣੀ ਆ, ਤੇ ਸੁੰਨਤ ਕਰਵਾ ਕੇ ਵੀ ਬਹਿ ਜੇ ਤੇ ਕਹਵੇ ਮੈਂ ਤਾਂ ਆਪਣੇ ਘਰ ਬਹਿ ਕੇ ਸੁੰਨਤ ਕੀਤੀ ਹੈ, ਕਿਸੇ ਨੂੰ ਕੀ ਦਿੱਕਤ ਆ। ਤੇ ਸਭ ਤੋਂ ਵੱਡੀ ਗੱਲ ਆ ਵੀ ਮੈਂ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਭਰਾਵੋ, ਜਿਹੜੇ ਤੁਸੀਂ ਮੂੰਹ ਤੇ ਘੁੰਗਣੀਆਂ ਪਾਈਆਂ ਆ ਤੇ ਤੁਹਾਡੇ ਜਿਹੜੇ ਮੂੰਹ ਨੂੰ ਫੈਵੀਕੋਲ ਦਾ ਜੋੜ ਲੱਗਿਆ ਆ, ਉਹ ਖੋਲ੍ਹ ਲਓ। ਕੁਛ ਬੋਲੋ ਐਸੇ ਗੰਦੀ ਨਸਲ ਦੇ ਕੀੜਿਆਂ ਦੇ ਖਿਲਾਫ, ਜਿਹੜੇ ਲੋਕਾਂ ਨੂੰ, ਭੋਲੇ ਭਾਲੇ ਸਿੱਖਾਂ ਨੂੰ ਸ਼ਰੇਆਮ ਭਟਕਾ ਰਹੇ ਆ। ਤੂੰ ਗੁਰਬਾਣੀ ਦੀ ਬੇਅਦਬੀ ਕਰ ਰਿਹਾ, ਬਾਣੇ ਦੀ ਬੇਅਦਬੀ ਕਰ ਰਿਹਾ, ਉਹ ਤੁਹਾਨੂੰ ਨਜ਼ਰ ਨਹੀਂ ਆ ਰਹੀ। ਸ਼ਰਮ ਆਉਣੀ ਚਾਹੀਦੀ ਮੈਂ ਕਹਿੰਦਾ ਸਾਡੇ ਸਾਰੇ ਲੋਕਾਂ ਨੂੰ, ਜਿਹੜੇ ਲੋਕ ਐਸੇ ਗਧੇ ਬੰਦੇ ਦਾ ਸਮਰਥਨ ਕਰਦੇ ਆ ਤੇ ਐਸੇ ਗਧੇ ਬੰਦੇ ਨੂੰ ਸਿੱਖ ਸਮਝਦੇ ਆ। ਇਹ ਬੰਦਾ ਸਿੱਖ ਨਹੀਂ ਗਾ, ਇਹ ਭੇਖਾ ਧਾਰੀ ਆ। ਸਿੱਖਾਂ ਨੂੰ ਭਟਕਾਉਂਦਾ ਆ, ਸਿੱਖਾਂ ਨੂੰ ਗਲਤ ਮੱਤ ਦਿੰਦਾ ਗੁਰੂ ਪਿਆਰਿਓ। ਕਿਉਂਕਿ ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੁੰਦਰ ਪਾਕ ਪਵਿੱਤਰ ਗੁਰਬਾਣੀ ਸਾਨੂੰ ਸਮਝਾਉਂਦੀ ਆ ਵੀ ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਤੇ ਨਾ ਉਹ ਰੰਡ। ਜਗ ਮੈਂ ਬਗਤੇ ਦੂਤਾ ਧਾਰੀ, ਗੁਪਤੀ ਖਾਏ ਵਾਟਕਾ ਸਾਰੀ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਆ ਵੀ ਜਿਹੜੇ ਲੋਕ ਪਖੰਡ ਕਰਦੇ ਆ ਇਦਾਂ ਦੇ ਅੰਨ ਛੱਡ ਕੇ, ਉਹ ਲੋਕਾਂ ਦਾ ਕੋਈ ਖਸਮ, ਕੋਈ ਗੁਰੂ ਨਹੀਂ ਹੁੰਦਾ।
ਉਹ ਲੁੱਕ ਕੇ ਸਭ ਕੁਝ ਖਾਂਦੇ ਆ, ਪਰ ਲੋਕਾਂ ਸਾਹਮਣੇ ਆ ਕੇ ਕਹਿੰਦੇ ਆ ਵੀ ਅਸੀਂ ਦੁੱਧ ਨਾਲ ਨਿਰਵਾਹ ਕਰਦੇ ਆ, ਭਈ ਲੱਸੀ ਪੀ ਕੇ ਗੁਜ਼ਾਰਾ ਕਰਦੇ ਆ। ਫੇਰ ਸਤਿਗੁਰ ਸੱਚੇ ਪਾਤਸ਼ਾਹ ਆਖਦੇ ਵੀ ਅੰਨ ਬਿਨਾ ਨਾ ਹੋਏ ਸੁਖਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਪਏ ਜੇਕਰ ਤੁਸੀਂ ਰੱਬ ਦੀ ਪ੍ਰਾਪਤੀ ਕਰਨੀ, ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹੋ, ਤੇ ਅੰਨ ਛੱਡ ਕੇ ਤੁਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ। ਇਸ ਕਰਕੇ ਗੁਰੂ ਪਿਆਰੇ ਸਤਿਗੁਰ ਸੱਚੇ ਪਾਤਸ਼ਾਹ ਇੱਕ ਹੋਰ ਪੰਕਤੀ ਬੜੀ ਸੋਹਣੀ ਆ ਵੀ ਅੰਨ ਨਾ ਖਾਈ ਦੇਹੀ ਦੁੱਖ ਦੀਜੇ। ਦੇਖੋ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਿਹਾ ਵੀ ਅੰਨ ਨਾ ਖਾ ਕੇ ਅਸੀਂ ਆਪਣੀ ਦੁੱਖ ਨੂੰ, ਦੇਹ ਨੂੰ, ਆਪਣੇ ਸਰੀਰ ਨੂੰ ਦੁੱਖ ਦਿੰਨੇ ਆ, ਪਰ ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੈ। ਜੇਕਰ ਤੁਸੀਂ ਆਨੰਦ ਪਾਉਣਾ ਚਾਹੁੰਦੇ ਹੋ, ਉਸ ਪ੍ਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ, ਉਸ ਪ੍ਰਮਾਤਮਾ ਨੂੰ ਮਿਲਣ ਦੀ ਜਿਹੜੀ ਕਿ ਪ੍ਰਾਪਤੀ ਆ, ਆਨੰਦ ਆ, ਤੁਸੀਂ ਮਿਲਣਾ ਚਾਹੁੰਦੇ ਹੋ, ਪਾਉਣਾ ਚਾਹੁੰਦੇ ਹੋ, ਤੇ ਉਹ ਗੁਰਬਾਣੀ ਨਾਲ ਜੁੜ ਕੇ ਹੀ ਗੁਰੂ ਪਿਆਰਿਓ ਮਿਲ ਸਕਦਾ ਆ। ਪਰ ਐਸੀ ਗੰਦੀ ਨਸਲ ਦੇ ਕੀੜੇ ਕਹਿ ਰਹੇ ਕਿ ਆਪਾਂ ਤੇ ਆਪਣੇ ਘਰ ਬਹਿ ਕੇ ਕਰ ਰਹੇ, ਜੋ ਕਰ ਰਹੇ, ਮੈਂ ਕਿਹੜਾ ਗੁਰਦੁਆਰੇ ਕਰ ਰਿਹਾ। ਭਾਈ ਬਾਣਾ ਤੇ ਤੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪਾਇਆ ਨਾ, ਬਾਣਾ ਪਾ ਕੇ ਲੋਕਾਂ ਨੂੰ ਗਲਤ ਰਾਹ ਪਾ ਰਿਹਾ, ਆਪ ਤੇ ਗਲਤ ਰਾਹ ਪਿਆ ਪਿਆ, ਲੋਕਾਂ ਨੂੰ ਵੀ ਗਲਤ ਰਾਹ ਪਾ ਰਿਹਾ ਇਹ ਬੰਦਾ। ਸੋ ਗੁਰੂ ਪਿਆਰਿਓ, ਐਸੇ ਬੰਦਿਆਂ ਤੇ ਵੱਧ ਤੋਂ ਵੱਧ ਖਿਲਾਫ ਬੋਲੋ, ਜਿਹੜੇ ਲੋਕ ਗੁਰਬਾਣੀ ਆਪ ਨਹੀਂ ਕਦੀ ਪੜ੍ਹਦੇ, ਜਿਨ੍ਹਾਂ ਨੇ ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਰੁਮਾਲਾ ਚੁੱਕ ਕੇ ਨਹੀਂ ਦੇਖਿਆ ਤੇ ਬਣੇ ਆ ਬੜੇ ਵੱਡੇ ਖਾਲਸੇ ਦੇ ਬੜੇ ਵੱਡੇ ਸਿੱਖ। ਮੇਰੇ ਵੱਲੋਂ ਲੱਖ ਲੱਖ ਦੀ ਲਾਹਨਤ ਆ ਇਹ ਗੰਦੀ ਨਸਲ ਦੇ ਕੀੜੇ ਤੇ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਾਣੇ ਨੂੰ ਲਾਜ ਲਾ ਰਿਹਾ, ਦਾਗ ਲਾ ਰਿਹਾ। ਸ਼ਰਮ ਆਉਣੀ ਚਾਹੀਦੀ ਐਸੇ ਲੋਕਾਂ ਨੂੰ। ਤੇ ਮੈਂ ਆਪਣੇ ਜਥੇਦਾਰਾਂ ਦੇ ਵੀ ਭਰਾ ਬੇਨਤੀ ਕਰਦਾ ਕਿ ਭਰਾਵੋ ਜਾਗੋ, ਜਾਗਣ ਦਾ ਵੇਲਾ ਆ, ਅੱਖਾਂ ਖੋਲ੍ਹ ਲਓ ਤੇ ਇਹਨਾਂ ਲੋਕਾਂ ਦੇ ਖਿਲਾਫ ਕੋਈ ਸਖਤ ਕਦਮ ਲਵੋ। ਇੰਨੇ ਕੁ ਬੇਨਤੀ ਗੁਰੂ ਪਿਆਰਿਓ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।